ਸਰਦਾਰ ਭਗਵੰਤ ਸਿੰਘ ਮਾਨਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਬਜ਼ੁਰਗਾਂ ਲਈ ਇੱਕ ਵਿਸ਼ੇਸ਼ ੁਪਰਾਲਾ ਕੀਤਾ ਗਿਆ ਹੈ ਪੰਜਾਬ ਦੀ ਬਰਨਾਲਾ ਵਿੱਚ ਵਿਰਤ ਕਰ ਸਥਾਪਿਤ ਕੀਤਾ ਗਿਆ ਹੈ ਮੈਥੇ ਬੜਾ ਸਰੇ ਜੀ ਮੱਧਿਆ ਖਾਣਾ ਮਨਨਦਾ ਜੀ ਆਜਿਆ ਸਬਜ਼ੀਆਂ ਦਾਲਿਆ ਬਿਸਕੁਟ ਮਸਾਲਾ ਦਾ ਤਾਜ਼ਾ ਬਣਾਤਾ ਨੇ ਜੀ ਮਰਿਆ ਸੇਵਾ ਕਰਦੇ ਹੈ ਇਹ ਸ਼ੁਰੂ ਹੋਇਆ 9:00 ਹੋਇਆ 8:00 ਹੋ ਗਿਆ ਜੀ 50 ਸਦਾ ਦਾ ਧੰਨਵਾਦ ਕਰਦੇ ਆ ਜੀ ਜਿਨ੍ਹਾਂ ਯਾਸ ਆਰਾਮ ਖੋਲੇ ਜੀ ਇਨਾ ਬਿਰਦਾ ਆਸ਼ਰਮਾ ਚ 60 ਸਾਲ ਤੋਂ ਵੱਧ ਉਮਰ ਦੀ ਬਜ਼ੁਰਗਾਂ ਲਈ ਸੀਨੀਅਰ ਸਿਟੀਜ਼ਨ ਕਾਰਡ ਵੀ ਬਣਾਏ ਜਾਂਦੇ ਹਨ ਬਜ਼ੁਰਗਾਂ ਲਈ ਇਨਾ ਬਿਰਦਾ ਆਸ਼ਰਮਾ ਚ ਖਾਣ ਪੀਣ ਦੀ ਹਰ ਸਹੂਲਤ ਹੈ ਬਹੁਤ ਹਿੰਮਤਾ ਬੁੜਿਆਂ ਦੀ ਮਾੜੇ ਮੋਟੀ ਦੇਖਭਾਲ ਆ ਜੀ ਫਲ ਆਇਸ਼ ਕਰਦੇ ਆਂ ਵਧੀਆ ਰੋਲ ਲੱਗੇ ਪੱਕੇ ਲੱਗੇ ਜੀ। ਖੁਲਾਤਾ ਹਾਂ ਫਿਰ ਨੂੰ ਪੰਜਾਬ ਸਰਕਾਰ ਦਾ ਹੀ ਧੰਨਵਾਦ ਕਰਦੇ ਆਂ ਜਿਹੜਾ ਸਾਡੇ ਜ਼ਿਲ੍ਹੇ ਚ ਬਣਾਤਾ ਵੀ ਬਹੁਤ ਵਧੀਆ ਪਰਾਲਾ ਕਰਿਆ। ਹੂਰ ਤੇ ਹੂਰ ਬਜ਼ੁਰਗਾਂ ਲਈ ਕੁੰਮਨ ਫਿਰਨ ਲਈ ਵਧੀਆ ਪਾਰਕ ਆਦਿ ਵੀ ਬਣਾਏ ਗਏ ਹਨ ਜਿੱਥੇ ਬਜ਼ੁਰਗ ਕੁੰਮ ਫਿਰ ਵੀ ਸਕਦੇ ਹਨ। ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ ਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣਾ ਹੈ ਤੇ ਕੋਈ ਵੀ ਮਾੜੇ ਐਂਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਇਸੇ ਤਹਿਤ ਸਾਡੇ ਮਾਨਯੋਗ ਡੀਆਈਜੀ ਬਾਰਡਰ ਰੇਂਜ ਸਰਦਾਰ ਨਾਨਕ ਸਿੰਘ ਜੀ ਨੇ ਸਾਡੀਆਂ ਟੀਮਸ ਬਣਾਈਆਂ ਨੇ ਉਸੇ ਤਹਿਤ ਕੰਮ ਕਰਦੇ ਐਸਪੀ ਡੀ ਸਾਹਿਬ ਡੀਐਸਪੀ ਡੀ ਸਾਹਿਬ ਡੀਐਸਪੀ اٹਾਰੀ ਤੇ ਐਸਐਚਓ ڪرਿੰਡਾ ਨੇ ਬੀਤੇ ਦਿਨੀ ਇੱਕ ਐਫਆਈਆਰ ਨੰਬਰ 306 ਰਜਿਸਟਰ ਕੀਤੀ ਸੀਗੀ ਜਿਹਦੇ ਚ ਇੱਕ ਰਵਿੰਦਰ ਉਰਫ ਰਵੀ ਨਾਦ ਆ ਵਿਅਕਤੀ ਹੈਗਾ ਇਹ ਸਦਰਪੱਟੀ ਦਾ ਰਹਿਣ ਵਾਲਾ ਇਹਨੂੰ ਗ੍ਰਿਫਤਾਰ ਕਰਕੇ ਇਹਦੇ ਪਾਸਿਓਂ ਦੋ ਹੈਂਡ ਗ੍ਰੇਨੇਡ ਬਰਾਮਦ ਕੀਤੇ ਗਏ। ਇਸੇ ਲੜੀ ਚ ਅੱਗੇ ਕੰਮ ਕਰਦੇ ਆ ਹੋਇਆ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਇੱਕ ਹੋਰ ਇਹਦਾ ਸਾਥੀ ਦੋਸ਼ੀ ਹਰਪ੍ਰੀਤ ਇਲੀਅਸ ਹੈਪੀ ਇਲੀਅਸ ਮਿਲਖਾ ਇਹ ਪਿੱਖੀਵਿੰਡ ਦਾ ਰਹਿਣ ਵਾਲਾ ਗ੍ਰੰਤਾਰੰਦਾ ਇਹਦੇ ਕੋਲੋਂ ਵੀ ਜਦੋਂ ਇਹਨੂੰ ਅਸੀਂ ਅਰੈਸਟ ਕੀਤਾ ਇਹਦੀ ਪੁੱਛਗਿੱਛ ਕੀਤੀ ਇਹਦੇ ਕੋਲੋਂ ਵੀ ਸਾਨੂੰ ਦੋ ਹੈਂਡ ਗ੍ਰੇਨੇਡ ਹੋਰ ਬਰਾਮਦ ਹੋਏ ਨੇ। ਹੁਣ ਤੱਕ ਇਸ ਮੁਕਦਮੇ ਚ ਤਫਤੀਸ਼ ਦੌਰਾਨ ਸਾਡੇ ਕੋਲ 4 ਹੈਂਡ ਗ੍ਰੇਨੇਡਸ ਜਿਹੜੇ ਅਸੀਂ ਬਰਾਮਦ ਕਰ ਲਏ ਨੇ ਤੇ ਬਾਕੀ ਵੀ ਜਿਹੜੀ ਤਫਤੀਸ਼ ਹੈ ਅਸੀਂ ਡੂੰਘਾਈ ਨਾਲ ਕਰ ਰਹੇ ਹਾਂ ਸਖਤੀ ਨਾਲ ਕਰ ਰਹੇ ਹਾਂ ਜਿਹੜਾ ਕਿੱਥੇ ਵਰਤੇ ਜਿਹੜੇ ਹਨ ਕਿ ਡੇਟਾ ਉਸਦੀ ਚਚਾਉਂ ਕਰਨਾ ਨਾ ਕਰ ਜਿਹੜਾ ਸਾਨੂੰ ਹਜੇ ਤੱਕ ਸਾਹਮਣੇ ਆਇਆ ਇਹਨਾਂ ਨੂੰ ਜਿਹੜੇ ਆਈਐਸਆਈ ਦੇ ਏਜੰਟਸ ਨੇ ਉਹਨਾਂ ਨੇ ਪਹਿਲਾਂ ਇਹਨਾਂ ਨੂੰ ਕੋਰੀਅਰ ਜਿਹੜਾ ਹੈਗਾ ਇਹ ਸਮਾਨ ਪਿੱਕਰਣ ਵਾਸਤੇ ਭੇਜਿਆ ਸੀ ਜਿਹੜੇ ਇਹ ਕਨਸਾਈਨਮੈਂਟ ਡਰੋਨ ਰਾਹੀਂ ਆਈ ਸੀਗੀ ਤੇ ਫਰਦਰ ਇਹਨਾਂ ਨੂੰ ਫਿਲਹਾਲ ਇਹਨਾਂ ਕੋਲ ਸਟੋਰ ਕਰਾਇਆ ਹੋਇਆ ਸੀਗਾ ਤੇ ਇਹਨਾਂ ਨੂੰ ਦੱਸਿਆ ਜਾਣਾ ਸੀਗਾ ਕਿ ਕਿਹੜਾ ਟਾਰਗੇਟ ਹੋਵੇਗਾ। ਬਾਕੀ ਅਸੀਂ ਹੋਰ ਵੀ ਡੰਗਾਈ ਨਾਲ ਕੁਝ ਕੁਝ ਕਰ ਰਹੇ ਹਾਂ। ਜੇ ਕੋਈ ਵੀ ਸਾਡੇ ਕੋਲ ਇਨਫੋਰਮੇਸ਼ਨ ਆਂਦੀ ਹੈ ਅਸੀਂ ਜਰੂਰ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨਾਲ ਸਾਂਝੀ ਕਰਾਂਗੇ। ਫਿਲਹਾਲ ਜਿਹੜਾ ਸਾਡੇ ਕੋਲ ਸਾਹਮਣੇ ਆਇਆ ਉਹ ਇਹ ਹੈ ਕਿ ਇਹਨਾਂ ਕੋਲ ਸਟੋਰ ਵੀ ਹੋਏ ਸੀ ਇਹ ਪਿਕ ਕਰਕੇ ਲੈ ਕੇ ਆਏ ਸੀਗੇ ਤੇ ਇਹਨਾਂ ਨੂੰ ਟਾਰਗੇਟ ਵੀ ਦਿੱਤੇ ਜਾਣੇ ਸੀਗੇ। ਤੇ ਬਾਕੀ ਜੋ ਵੀ ਸਾਡੇ ਕੋਲ ਤੱਕ ਸਾਹਮਣੇ ਆਣਗੇ ਅਸੀਂ ਤੁਹਾਡੇ ਸਾਹਮਣੇ ਜਰੂਰ ਲਿਆਵਾਂਗੇ। ਇਹ ਹੀ ਮੈਂ ਤੁਹਾਨੂੰ ਦੱਸ ਰਿਹਾ ਕਿ ਅਸੀਂ ਬੜੀ ਡੰਗਾਈ ਨਾਲ ਤਫ਼ਤੀਸ਼ ਕਰ ਰਹੇ ਹਾਂ, ਬੜੀ ਬਰੀਕੀ ਨਾਲ ਇੰਟੈਰੋਗੇਸ਼ਨ ਇਹਨਾਂ ਦੀ ਕਰ ਰਹੇ ਹਾਂ। ਇਸੇ ਸਦਕਾ ਸਾਨੂੰ ਇਹਦਾ ਜਿਹੜਾ ਬੈਕਵਰਡ ਲਿੰਕੇਜ ਹਰਪ੍ਰੀਤ ਨਾਂ ਦਾ ਵਿਅਕਤੀ ਵੀ ਅਸੀਂ ਫਿਕਰ ਆਊਟ ਕੀਤਾ ਹੈ। ਇਹਦੇ ਹੋਰ ਵੀ ਅਸੀਂ ਸਾਥੀ ਫਿਕਰ ਆਊਟ ਕਰ ਰਹੇ ਹਾਂ। ਜਿਹੜੇ ਇਹਨਾਂ ਦੇ ਹੈਂਡਲਰ ਸੀ, ਉਹਨਾਂ ਦੇ ਵੀ ਤੈਅ ਤੱਕ ਅਸੀਂ ਪਹੁੰਚਾਂਗੇ ਤੇ ਜਿਹੜੇ ਵੀ ਟਾਰਗੇਟਸ ਇਹਨਾਂ ਨੂੰ ਮਿਲੇ ਹੋਣਗੇ ਜੋ ਸਾਨੂੰ ਇਹ ਦੱਸਣਗੇ ਅਸੀਂ ਤੁਹਾਨੂੰ ਜਿਹੜੇ ਹੈਗੇ ਐ ਫਰਦਰ ਪੀਸੀ ਕਰਕੇ ਤੁਹਾਨੂੰ ਜਰੂਰ ਦੱਸਾਂਗੇ ਗਾਈ ਦਿਸੀਗੀ ਡੈਕਟਰ ਸਰ ਕਿੰਨਾ ਚਿਤਤਾ ਉਸ ਕੋਲ ਸਦੇ ਇਹਨਾਂ ਦੇ ਇੱਕ ਸੀਗੇ ਇੱਕ ਚਾਚਾ ਸੀਗਾ ਇਹਦਾ ਰਵਿੰਦਰ ਦਾ ਜਿਹੜਾ ਪਹਿਲਾਂ ਵੀ ਇਹਨਾਂ ਨਾਲ ਟੱਚ 'ਚ ਸੀਗਾ ਜਿਹਦੇ ਖਿਲਾਫ ਫੈਰੋਨ ਦਾ ਮੁਕੱਦਮਾ ਦਰਜ ਹੈ ਐਨਡੀਪੀਐਸ ਐਕਟ ਦਾ ਤੇ ਉਹਦੇ ਰਾਹੀਂ ਫੇਰੇ ਫਰਦਰ ਆਪ ਉਹਨਾਂ ਦੇ ਜਿਹੜੇ ਐਂਟੀਟੀ ਦੇ ਟੱਚ 'ਚ ਆਇਆ ਇਹਨੂੰ ਕਰੀਬ 1 ਸਾਲ ਹੋ ਚੁੱਕਾ ਹੈ ਇਹਦੇ ਨਾਲ ਗੱਲ ਕਰਦੇ ਹੋਇਆ ਤੇ ਇਹ ਜਿਹੜਾ ਹੈਗਾ ਇਹਨਾਂ ਨੂੰ ਟਾਰਗੇਟ ਫਿਰ ਉਹਨਾਂ ਨੇ ਦਿੱਤਾ ਸੀ ਜਿਹੜਾ ਮੋਟਰਸਾਈਕਲ ਤੇ ਸਾਰੇ ਦਾ ਜਦੋਂ ਕਾਬੂ ਕੀਤਾ ਕੋਈ ਚੋਰੀ ਦਾ ਜਾਂ ਕੋਈ ਇਹ ਵੀ ਅਸੀਂ ਬਿਲਕੁਲ ਬਾਰਕੀ ਨਾ ਏਜੰਸੀ ਤੋਂ ਪਤਾ ਕਰਾ ਰਹੇ ਹਾਂ ਕਿ ਕਿਹੜਾ ਕਿਹੜਾ ਇਹਨਾਂ ਨੇ ਇਹਨਾਂ ਦੇ ਮੋਟਰਸਾਈਕਲ ਕਿੱਥੋਂ ਇਹਨਾਂ ਨੇ ਲੇਟ ਪਰਚੇਸ ਕੀਤਾ ਇਹ ਵੀ ਅਸੀਂ ਪੂਰੀ ਤਰ੍ਹਾਂ ਸਰ ਰਵੀ ਨੇ ਇਹ ਡਰੋਨ ਦਾ ਹੀ ਮੰਗਵਾਇਆ ਸੀ ਕਿ ਇਹ ਦੱਸਿਓ ਸੈਕਟਰ ਕਿਤੇ ਮਿਲ ਕੇ ਉਹ ਦੇਖਦੇ ਸੀ ਕਿ ਅੱਗੇ ਜਾ ਕੇ ਤੇ ਆ ਪਲੱਸ ਮੈਂ ਇੱਕ ਸਪੈਸਿਫਿਕ ਕਹਿੰਦਾ ਕਿ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਕੋਈ ਪੁਲਿਸ ਨੇ ਅ ਆਨੇ ਜਾਂ ਕੋਈ ਇਸ ਤਰ੍ਹਾਂ ਦੀ ਇਤਨੀ ਇਹਨਾਂ ਨੇ ਕਿਤੇ ਇਹਦੇ ਸ਼ੋਕ ਕਰਨੇ ਹੋ ਜਾਇਗਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਡਰੋਨ ਰਾਹੀਂ ਕਨਸਾਈਨਮੈਂਟ ਆਈ ਸੀਗੀ ਰਵਿੰਦਰ ਤੇ ਮਿਲਖਾ ਹਰਪ੍ਰੀਤ ਇਕੱਠੇ ਸਾਥੀ ਸੀਗੇ ਇਹਨਾਂ ਨੇ ਜਿਹੜੀ ਕਨਸਾਈਨਮੈਂਟ ਆਪ ਰਿਟਰੀਵ ਕੀਤੀ ਸੀ ਇੱਕ ਰਵਿੰਦਰ ਅਸੀਂ ਪਹਿਲਾਂ ਗ੍ਰਿਫਤਾਰ ਕਰ ਲਿਆ ਸੀ ਇਹਦੇ ਕੋਲੋਂ 200 ਗ੍ਰਾਮ ਦੋਏ ਸੀ ਹਰਪ੍ਰੀਤ ਜਿਹੜਾ ਹੈਗਾ ਹੁਣ ਇਹਦਾ ਸਾਥੀ ਹੈ ਇਹਦੇ ਕੋਲੋਂ ਵੀ ਫਰਦਰ ਅਸੀਂ 200 ਗ੍ਰਾਮ ਦੋਏ ਸੀ ਜਿਹੜੇ ਟਾਰਗੇਟਸ ਹੈ ਉਹਨਾਂ ਟਾਰਗੇਟਸ ਬਾਰੇ ਅਸੀਂ ਕੁਝ ਕੁ ਇਹਨਾਂ ਤੋਂ ਬਿਲਕੁਲ ਪ੍ਰੋਪਰ ਤਰੀਕੇ ਨਾਲ ਕਰ ਰਹੇ ਹਾਂ ਕਿ ਜਿਹੜੇ ਵੀ ਟਾਰਗੇਟਸ ਇਹਨਾਂ ਨੂੰ ਦਿੱਤੇ ਗਏ ਸੀਗੇ ਉਸੇ ਤੁਹਾਡੇ ਮਾਧਿਅਮ ਰਹਿ ਜਰੂਰ ਸਾਂਝੇ ਕਰਾਂ। ਤਿਹਾਰਾਂ ਤੱਕ 20 ਤਰੀਕ ਤੱਕ ਦਿਵਾਲੀ ਉਸ ਤੋਂ ਪਹਿਲਾਂ ਤਿਹਾਰ ਹੀ ਚੱਲ ਰਹੇ ਨੇ ਹੁਣ ਮਜਾਣਾ ਚ ਰਾਸ਼ਟਰੀ ਜਿਹੜੇ ਅਭਿਆਦੀ ਦੀ ਗੱਲ ਕੀਤੀ ਜਾਵੇ ਜੜਿਆਲਾ ਨਾਲਾ ਰਹੀਆਂ ਜਿੰਨੇ ਵੀ ਆ। ਪਰ ਫਿਰ ਉਸ ਸਾਹਿਬ ਦੇ ਕੋਈ ਇਹਨਾਂ ਦੇ ਪੁਆਇੰਟਸ ਹੋ ਸਕਦੇ ਨੇ ਜਾਂ ਉਸ ਲੈਵਲ ਦੇ ਕੋਈ ਸਿਕਿਉਰਟੀ ਉਸ ਲੈਵਲ ਤੇ ਵਧਾ ਰਹੇ ਹੋ ਜੀ। ਮਾਨਯੋਗ ਡੀਜੀਪੀ ਸਾਹਿਬ ਨੇ ਮਾਨਯੂਕ ਸਪੈਸ਼ਲ ਡੀਜੀ ਸਾਹਿਬ ਨੇ ਸਾਨੂੰ ਬਕਾਇਦਾ ਫੋਰਸ ਪ੍ਰੋਵਾਈਡ ਕੀਤੀ ਹੈ ਐਕਸਟਰਾ ਲਾਅ ਐਂਡ ਆਰਡਰ ਡਿਊਟੀ ਲਈ ਤਾਂਕਿ ਅਸੀਂ ਜਿਹੜਾ ਅਮਨ ਕਾਨੂੰਨ ਦੀ ਵਿਵਸਥਾ ਜਿਵੇਂ ਮੈਂ ਤੁਹਾਨੂੰ ਦੱਸਿਆ ਸਖਤ ਦਿਸ਼ਾ ਨਿਰਦੇਸ਼ ਨੇ ਕਿ ਕਿਸੇ ਵੀ ਮਾੜੇ ਅੰਸਰ ਨੂੰ ਸਿਰ ਚੁੱਕਣ ਨਹੀਂ ਦਿੱਤਾ ਜਾਵੇ ਤੇ ਸਾਡੀ ਨਾਕਾਬੰਦੀ ਸਾਡੀਆਂ ਪੈਟਰੋਲਿੰਗ ਪਾਰਟੀਆਂ ਡੇ ਤੇ ਨਾਈਟ ਦੋਨੋਂ ਟਾਈਮ ਸਰਗਰਮ ਨੇ ਤੇ ਇਦਾਂ ਦਾ ਕੋਈ ਵੀ ਜਿਹੜਾ ਸ਼ੱਕੀ ਵਿਅਕਤੀ ਸਾਨੂੰ ਦਿਖਦਾ ਉਹਦੀ ਬਹੁਤ ਹੀ ਸਖਤੀ ਨਾਲ ਸੀ ਚੈਕਿੰਗ ਕਰ ਰਹੇ ਆ ਸਾਡੇ ਕਸਬਿਆਂ 'ਚ ਵੀ ਕਰ ਰਹੇ ਆ ਸਾਡੇ ਹਾਈਵੇਅਸ 'ਤੇ ਵੀ ਕਰ ਰਹੇ ਆ ਜਿਹੜੇ ਸਾਡੇ ਟਾਊਨਸ ਨੇ ਉਹਨਾਂ 'ਚ ਵੀ ਕਰ ਰਹੇ ਆ ਸਰ ਚਾਰ ਹੀ ਸੀਗੇ ਜਾਂ ਜਦੋਂ ਦੋ ਸੀਗੇ ਤਾਂ ਥੋੜਾ ਪਤਾ ਲੱਗ ਗਿਆ ਸੀ ਕੁਝ ਕਿ ਸ਼ਾਇਦ ਦੋ ਹੋਰ ਵੀ ਹੋ ਸਕਦੇ ਆ ਉਹਨੇ ਕਨਫਾਈਨਮੈਂਟ ਪੂਰੀ ਹੋ ਗਈ ਜਾਂ ਹੋਰ ਵੀ ਹੈਗੇ ਨੇ ਗ੍ਰੇਡਾਂ 'ਚ ਹੋਰ ਬੈਠਾ ਸੀ ਤੇ ਉਹ ਕਰ ਜੀਵੇਂ ਮੈਂ ਤੁਹਾਨੂੰ ਦੱਸਿਆ ਇਹਨਾਂ ਦੇ ਜਿਹੜੇ ਵੀ ਸਾਥੀ ਨੇ ਟੋਟਲ ਜਿਵੇਂ ਜਿੰਨੇ ਵੀ ਇਹਨਾਂ ਦੇ ਸਾਥੀ ਨੇ ਪਿੰਡ ਦੇ ਜਿਹੜੇ ਬੰਦੇ ਟੱਚ 'ਚ ਨੇ ਇਹਨਾਂ ਦੀ ਬੈਕਵਰਡ ਲਿੰਕ ਹੈ ਜਿਸ ਕਿਹੜੇ ਇਹਨਾਂ ਉਹਨਾ ਹੈਂਡਲਰਸ ਦੇ ਹੋਰ ਕਿਹੜੇ-ਕਿਹੜੇ ਵਿਅਕਤੀ ਟੱਚ ਸੀਗੇ ਅਸੀਂ ਪੂਰਾ ਦਾ ਪੂਰਾ ਨੈਟਵਰਕ ਹੈ ਪਰਦਾ ਫਾਸ਼ ਕਰਾਂਗੇ ਤੇ ਹੋਰ ਵੀ ਜਿਹੜੇ ਸਾਡੇ ਸਾਹਮਣੇ ਤੱਕ ਆਣਗੇ ਅਸੀਂ ਤੁਹਾਡੇ ਸਾਹਮਣੇ ਜਰੂਰ ਦੱਸਾਂ ਸਰ ਇਹ ਜਵਿੰਦਰ ਦੋਰੇ ਵਿੱਚ ਤੇ ਕਰਵਿੰਦਰ ਉਰਫ ਰਵੀ ਹੈ ਜੀ ਦੂਜਾ ਹੈਗਾ ਹਰਪ੍ਰੀਤ ਟੇਲਿਆ ਸੈਪੀ ਟੇਲਿਆਸ ਮਿਲਖਾ ਤੁਸੀਂ ਡਿਸਟਰਾਇ ਕਰੋਗੇ ਸਾਰਾ ਜੀ ਬਿਲਕੁਲ ਜੀ ਜਿਹੜੀ ਸਾਡੀ ਬੌਮ ਡਿਸਪੋਜ਼ਲ ਸਕਵਾਡ ਹੈਗੀ ਉਹਨੂੰ ਅਸੀਂ ਰਿਕੁਐਸਟ ਪਾ ਦਿੱਤੀ ਹੈ ਤੇ ਉਹ ਜਿਹੜੇ ਹੈਗੇ ਇਹਨੂੰ ਤਰਤੀਬ ਮੁਤਾਬਕ ਇਹਨੂੰ ਡਿਸਟਰਾਇਬ ਕੀਤਾ ਹੈ। ਰਾਣਾ ਖੇੜੂ ਦਸਕਾਟਰੀ ਮਲੇਨ ਸਰ ਇਹ ਸਾਰਾ ਜਿਹੜਾ ਅਸੀਂ ਤੱਤੇ ਸਾਰੇ ਕੰਗਾਲ ਰਹੇ ਆਂ ਕਿ ਜਿਹੜੇ ਜਿਹੜੇ ਵੀ ਸਾਡੇ ਸਾਹਮਣੇ ਕਲਾਸੇ ਹੋਈ ਜਾਣਗੇ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝ ਕਰਾਂਗੇ। ਸਰ ਰਵਿੰਦਰ ਰਹਿਣਾ ਅਮਰਸਰ ਸੀ ਜੇ ਪੱਟੀ ਰਹਿਦਾ ਸੀਗਾ ਉਸਾਰ ਇਹ ਸਦਰ ਪੱਟੀ ਦਾ ਰਹਿਣ ਵਾਲਾ ਹੈ ਜੀ ਇੱਥੇ ਜੀ ਇਹ ਜਿਹੜਾ ਰਾਜਾਤਾਲ ਦੇ ਨੇੜੇ ਸਾਡੀ ਟੀਮ ਨੇ ਨੂੰ ਗਿਰਤਾ ਕੀਤਾ ਸੀ। ਲੈ ਕੇ ਜਿੱਥੋਂ ਆਏ ਸੀ ਕਿ ਗਾਇਸ ਦੇ ਨਹੀਂ ਤਾਂ ਜੁੱਧਰੋਂ ਮਿਲਿਆ ਇਹ ਅਸੀਂ ਜਿਹੜੀ ਕਨਸਾਈਨਮੈਂਟ ਇਹਨਾਂ ਦੀ ਆਈ ਸੀ ਐਗਜ਼ੈਕਟ ਜਿਹੜੇ ਹੈਗੇ ਆ ਉਹਨਾਂ ਤੋਂ ਮੈਮੋਜ਼ ਵੀ ਬਣਵਾਵਾਂਗੇ ਤੇ ਉਹਨਾਂ ਨੂੰ ਐਗਜ਼ ਤੇ ਹਜੇ ਇਹਨਾਂ ਤੋਂ ਹੀ ਪੁੱਛਗੀ ਚੱਲੀ ਹੈ ਕਿੱਥੋਂ ਲੈ ਕੇ ਆਏ। ਹੁਣ ਗੱਲ ਸਰ ਹੁਣ ਰਿਮਾਂਡ ਦਾ ਖਤਮ ਹੋ ਗਿਆ ਜਾਂ ਨਹੀਂ। ਨਹੀਂ ਜੀ ਹਰਪ੍ਰੀਤ ਦਾ ਹੈਪੀ ਨੂੰ ਤਾਂ ਅਸੀਂ ਹੁਣੇ ਗ੍ਰਿਫਤਾਰ ਕੀਤਾ ਹੈ। ਇਹਦਾ ਰਿਮਾਂਡ ਅਸੀਂ ਅੱਜ ਲੈਣਾ ਹੈ। ਫਰਦਰ ਫਿਰ ਤੁਹਾਨੂੰ ਦੱਸਾਂਗੇ। ਉਹਦੇ ਸ਼ੇਅਰ ਕਰ ਦੋ।